ਨਸ਼ੇ ਵਿਰੁੱਧ ਜਿਹੜਾ ਇੱਕ ਮੈਰਾਥਨ ਕਰਾਇਆ ਗਿਆ ਜੀ।
ਅ, ਜਿਹੜਾ ਜੀ ਆਪਾਂ ਤੁਹਾਨੂੰ ਪਤਾ ਹੈਗਾ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਬੜੇ ਮੈਸਿਵ ਸਕੇਲ ਤੇ ਚਲਾਈ ਜਾ ਰਹੀ ਹੈਗੀ ਹੈ। ਉਹਦੇ ਵੱਖ-ਵੱਖ ਹਿੱਸੇ ਹੈਗੇ ਨੇ। ਉਹਦੇ ਵਿੱਚ ਅ, ਪੁਲਿਸ ਡਿਪਾਰਟਮੈਂਟ ਦੇ ਵੱਲੋਂ ਜਿਹੜੇ ਕਿ ਨਸ਼ਾ ਤਸਕਰ ਹੈਗੇ ਨੇ, ਉਹਨਾਂ ਦੇ ਖਿਲਾਫ ਕਾਰਵਾਈਆਂ, ਕਾਨੂੰਨੀ ਕਾਰਵਾਈਆਂ ਕੀਤੀ ਜਾ ਰਹੀਆਂ ਨੇ। ਉਸ ਤੋਂ ਇਲਾਵਾ ਜੋ ਉਹਨਾਂ ਦੇ ਵੱਲੋਂ ਇਲੀਗਲ ਉਸਾਰੀਆਂ ਕੀਤੀ ਗਈਆਂ ਹੈਗੀਆਂ ਨੇ, ਉਹਨੂੰ ਅਸੀਂ ਲੋਕਲ ਗਵਰਨਮੈਂਟ ਦੇ ਨਾਲ ਰਲ ਕੇ ਤੇ ਆਪਣੇ Housing and Urban Development Department ਨਾਲ ਰਲ ਕੇ ਉਹਨਾਂ ਦੀ ਡਿਮੋਲੀਸ਼ਨ ਕਰ ਰਹੇ ਹੈਗੇ ਆ। ਇਸੀ ਲੜੀ ਦੇ ਵਿੱਚ ਹੈਲਥ ਡਿਪਾਰਟਮੈਂਟ ਦਾ ਵੀ ਰੋਲ ਹੈਗਾ। ਉਹਨਾਂ ਵੱਲੋਂ ਅ, ਜੋ ਵੀ ਐਡਿਕਟਸ ਹੈਗੇ ਨੇ, ਉਹਨਾਂ ਨੂੰ ਬੜੇ ਹੀ ਇੱਕ ਸਿੰਪੈਥਿਕ ਵੇ ਦੇ ਨਾਲ ਆਪਾਂ ਟਰੀਟ ਕਰ ਰਹੇ ਹੈਗੇ ਹਾਂ। ਅਸੀਂ ਆਪਣੀ ਕਪੈਸਿਟੀਜ਼ ਵੀ ਵਧਾ ਰਹੇ ਹੈਗੇ ਹਾਂ। ਸੋ ਇਹ ਸਾਰੀਆਂ ਚੀਜ਼ਾਂ ਦੇ ਨਾਲ ਅਸੀਂ ਇਹ ਵੀ ਇੱਕ ਰੁਝਾਨ, ਇਹ ਵੀ ਲੋਕਾਂ ਨੂੰ ਇੱਕ ਜਾਣਕਾਰੀ, ਬੱਚਿਆਂ ਦੇ ਵਿੱਚ ਇੱਕ ਇਹ ਵੀ ਉਤਸ਼ਾਹ ਪੈਦਾ ਕਰਨਾ ਹੈਗਾ ਕਿ ਜੋ ਹੈਲਥ ਹੈਗੀ ਹੈ, ਜੋ ਸਿਹਤ ਹੈਗੀ ਹੈ, ਉਸ ਤੋਂ ਵੱਧ ਕੇ ਇਨਸਾਨ ਦੇ ਲਈ ਕੋਈ ਵੀ ਚੀਜ਼ ਨਹੀਂ ਹੈਗੀ ਤੇ ਸਿਹਤ ਉਦੋਂ ਹੀ ਬਰਕਰਾਰ ਰਹੂਗੀ ਜਦੋਂ ਅਸੀਂ ਨਸ਼ਿਆਂ ਤੋਂ ਦੂਰ ਰਵਾਂਗੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਕਸਰਤ ਨੂੰ, ਯੋਗਾ ਨੂੰ, ਰਨਿੰਗ ਨੂੰ, ਸਾਈਕਲਿੰਗ ਨੂੰ, ਇਸ ਚੀਜ਼ ਨੂੰ ਇੱਕ ਮੁੱਖ ਆਧਾਰ ਬਣਾਵਾਂਗੇ, ਕਿਉਂਕਿ ਜੇ ਤੁਹਾਨੂੰ ਆਪਣੇ ਸਰੀਰ ਦੇ ਨਾਲ ਪਿਆਰ ਹੋ ਜਾਊਗਾ, ਤੁਸੀਂ ਨਸ਼ਿਆਂ ਤੋਂ ਆਪਣੇ ਆਪ ਦੂਰ ਹੋ ਜਾਓਗੇ। ਸੋ ਇਸ ਲੜੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਰਨਿੰਗ ਹੋ ਰਹੀਆਂ ਹੈਗੀਆਂ ਨੇ, ਪੂਰੇ ਪੰਜਾਬ ਦੇ ਵਿੱਚ ਸਾਈਕਲਿੰਗ ਦੇ ਇਵੈਂਟ ਹੋ ਰਹੇ ਹੈਗੇ ਨੇ। ਸੋ ਉਸ ਲੜੀ ਦੇ ਵਿੱਚ ਅਸੀਂ ਅੱਜ ਨਵਾਂ ਸ਼ਹਿਰ ਦੇ ਵਿੱਚ ਵੀ ਅ, ਇੱਕ ਰਨਿੰਗ ਰੱਖੀ ਸੀਗੀ, ਜੋ ਕਿ ਸਵੇਰੇ ਆਪਾਂ ਸ਼ੁਰੂ ਕੀਤੀ ਹੈਗੀ ਹੈ। ਤੁਸੀਂ ਬੈਕਗ੍ਰਾਉਂਡ ਦੇ ਵਿੱਚ ਮਿਊਜ਼ਿਕ ਸੁਣ ਰਹੇ ਹੋਵੋਗੇ, ਇੱਕ ਨਵਾਂ ਸ਼ਹਿਰ ਸਪੈਸੀਫਿਕ ਇੱਕ ਬੜਾ ਵਧੀਆ ਹੀ ਨਸ਼ੇ ਵਿਰੋਧੀ ਇੱਕ ਗਾਣਾ ਜੋ ਸਾਡੇ ਇੱਥੇ ਦੇ ਏਡੀਸੀ ਸਾਹਿਬ ਨੇ ਖੁਦ ਲਿਖਿਆ ਹੈਗਾ, ਉਹਨੂੰ ਅਸੀਂ ਸਿੰਗਰ ਕੋਲੋਂ ਗਵਾਇਆ ਹੈਗਾ ਤੇ ਉਹ ਅਸੀਂ ਅੱਜ ਪਲੇ ਵੀ ਕੀਤਾ ਹੈਗਾ। ਸੋ ਸਾਡਾ ਇੱਕੋ ਹੀ ਸੁਨੇਹਾ ਹੈਗਾ, ਸਾਡੇ ਕੋਲ ਇੱਥੇ ਸਾਰੇ ਪੋਲੀਟੀਕਲ ਰਿਪਰੈਜ਼ੈਂਟੇਟਿਵ ਬੜੇ ਸਤਿਕਾਰਯੋਗ ਸਾਡੇ ਕੋਲ ਆਏ ਹੈਗੇ ਨੇ, ਉਹਨਾਂ ਵੱਲੋਂ ਵੀ ਬੜੀ ਹੱਲਾਸ਼ੇਰੀ ਦਿੱਤੀ ਗਈ ਹੈਗੀ ਹੈ ਬੱਚਿਆਂ ਨੂੰ, ਪਾਰਟਿਸਪੈਂਟਸ ਨੂੰ, ਤੇ ਇੱਕੋ ਹੀ ਸੁਨੇਹਾ ਇਕਜੁੱਟ ਹੋ ਕੇ ਅਸੀਂ ਸਾਰੇ ਦੇਣਾ ਚਾਹੁੰਦੇ ਹਾਂ ਕਿ ਜੋ ਨਸ਼ਾ ਹੈਗਾ, ਇਹਨੂੰ ਆਪਣੀ ਜ਼ਿੰਦਗੀ ਤੋਂ ਬਹੁਤ ਦੂਰ ਰੱਖੋ, ਬਿਲਕੁਲ ਇਹਨੂੰ ਆਪਣੇ ਲਾਗੇ ਨਹੀਂ ਲੱਗਣ ਦੇਣਾ ਤੇ ਜਿਹੜੇ ਕੋਈ ਨਸ਼ੇ ਦੇ ਵਿੱਚ ਪੀੜਿਤ ਹੋ ਚੁੱਕੇ ਹੈਗੇ ਨੇ, ਉਹਨਾਂ ਨੂੰ ਵੀ ਬਾਹਰ ਕੱਢਣਾ ਹੈਗਾ ਤਾਂ ਕਿ ਇੱਕ ਆਪਾਂ ਤੰਦਰੁਸਤ ਪੰਜਾਬ, ਖੁਸ਼ਹਾਲ ਪੰਜਾਬ ਬਣਾ ਸਕੀਏ।
ਮਾਣਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਯੁੱਧ ਨਸ਼ਾ ਵਿਰੁੱਧ ਅਸੀਂ ਮੁਹਿੰਮ ਚਲਾਈ ਹੈਗੀ ਹੈ, ਉਹਦੇ ਵਿੱਚ ਜਿੱਥੇ ਸਪਲਾਈ ਸਾਈਡ ਨੂੰ ਕਰਬ ਕਰਨ ਲਈ ਅਸੀਂ ਪਿਛਲੇ ਸਾਲ ਤੋਂ ਹੀ ਮਿਹਨਤ ਕਰ ਰਹੇ ਹਾਂ। ਪਿਛਲੇ ਸਾਲ ਅਸੀਂ ਨਵਾਂ ਸ਼ਹਿਰ ਦੇ ਵਿੱਚ ਪੰਜ ਸੌ ਤਿਹੱਤਰ ਐਨਡੀਪੀਐਸ ਦੇ ਪਰਚੇ ਰਜਿਸਟਰ ਕੀਤੇ ਤੇ ਹੁਣ ਤੱਕ ਅਸੀਂ ਦੋ ਸੌ ਅੱਸੀ ਦੇ ਕਰੀਬ ਜਿਹੜੇ ਐਨਡੀਪੀਐਸ ਦੇ ਪਰਚੇ ਰਜਿਸਟਰ ਕਰ ਚੁੱਕੇ ਹਾਂ ਤੇ ਜਿਹੜੇ ਨਸ਼ਾ ਸਮਗਲਰ ਨੇ, ਜਿਨ੍ਹਾਂ ਚੋਂ ਕੁਝ ਸਪਲਾਇਰ ਵੀ ਨੇ ਤੇ ਪੈਡਲਰ ਵੀ ਨੇ, ਉਹਨਾਂ ਨੂੰ ਅਸੀਂ ਜੇਲ੍ਹ ਦੇ ਵਿੱਚ ਭੇਜ ਚੁੱਕੇ ਹਾਂ। ਜਿੱਥੇ ਸਪਲਾਈ ਸਾਈਡ ਦੇ ਉੱਤੇ ਕੰਮ ਕਰ- ਹੋ ਰਿਹਾ, ਉੱਥੇ ਹੀ ਸਿਵਲ ਪ੍ਰਸ਼ਾਸਨ ਦੀ ਮਦਦ ਨਾਲ ਅਸੀਂ ਡਿਮਾਂਡ ਸਾਈਡ ਦੇ ਉੱਤੇ ਵੀ ਕੰਮ ਕਰ ਰਹੇ ਹਾਂ। ਜਿੱਦਾਂ ਕਿ ਤੁਸੀਂ ਅੱਜ ਦੇਖ ਰਹੇ ਹੋ, ਅ, ਇੱਥੇ ਮੈਰਾਥਨ ਕਰਵਾਈ ਗਈ ਹੈ। ਇਹ ਇੱਕ ਤਰ੍ਹਾਂ ਨਾਲ ਜਿਹੜਾ ਸਾਡਾ ਯੂਥ ਹੈਗਾ, ਸਪੈਸ਼ਲੀ ਜਿਹੜਾ ਸਕੂਲਾਂ ਤੇ ਕਾਲਜਾਂ ਦੇ ਵਿੱਚ ਜਾਂਦਾ ਹੈ, ਉਹਨਾਂ ਨੂੰ ਜਾਗਰੂਕ ਕਰਨ ਲਈ, ਉਹਨਾਂ ਨੂੰ ਇੱਕ ਮੈਸੇਜ ਦੇਣ ਲਈ ਕਿ ਜਿਹੜਾ ਉਹ ਨਸ਼ਿਆਂ ਦੀ ਬੁਰਾਈ ਦੇ ਉੱਤੋਂ ਦੂਰ ਰਹਿਣ। ਤੇ ਮੈਂ ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਪਬਲਿਕ ਦੇ ਸਹਿਯੋਗ ਨਾਲ ਜਿਹੜਾ ਇਹ ਸਾਡਾ ਟੀਚਾ ਹੈਗਾ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦਾ, ਅਸੀਂ ਇਹਨੂੰ ਜਲਦੀ ਅਚੀਵ ਕਰਾਂਗੇ।
ਸੁਨੇਹਾ ਕੀ ਹੈ ਇਸ ਨਸ਼ਾ ਵੇਚਣ ਵਾਲਿਆਂ ਨੂੰ?
ਅਸੀਂ ਦੇਖੋ ਜੀ, ਸਾਡਾ ਜਿਹੜਾ ਮੈਸੇਜ ਆ ਉਹ ਬੜਾ ਇਹਨਾਂ ਨੂੰ ਕਲੀਅਰ ਹੈਗਾ ਤੇ ਜੇ ਇਹ ਕੰਮ ਨਹੀਂ ਛੱਡਣਗੇ ਤਾਂ ਅਸੀਂ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਾਂਗੇ ਤੇ ਹੋਰ ਵੀ ਸਖਤ ਕਾਰਵਾਈ ਕਰਾਂਗੇ। ਜਿੱਦਾਂ ਕਿ ਪਹਿਲਾਂ ਵੀ ਦੱਸਿਆ ਕਿ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ, ਅਸੀਂ ਉਹ ਵੀ ਡੈਮੋਲਿਸ਼ ਕਰਵਾ ਰਹੇ ਹਾਂ ਤੇ ਜੇ ਕੋਈ ਐਡਿਕਟ ਹੈਗਾ ਤੇ ਉਹ ਨਸ਼ਾ ਛੱਡਣਾ ਚਾਹੁੰਦਾ ਹੈ ਤੇ ਅਸੀਂ ਉਹਦੀ ਵੀ ਹੈਲਪ ਕਰਾਂਗੇ, ਉਹਨੂੰ ਡੀਐਡਿਕਸ਼ਨ ਦੇ ਵਿੱਚ ਐਡਮਿਟ ਵੀ ਕਰਾਵਾਂਗੇ।
ਔਰ ਅੱਜ ਇਹ ਬਹੁਤ ਵੱਡਾ ਇਕੱਠ ਦੇਖ ਕੇ ਪਤਾ ਚੱਲਦਾ ਹੈ ਕਿ ਇਹਨਾਂ ਨੌਜਵਾਨਾਂ ਵਿੱਚੋਂ ਹੀ ਸਾਡੇ ਆਉਣ ਵਾਲੇ ਚੰਗੇ ਰਾਜਨੀਤਿਕ ਲੀਡਰ, ਸਾਡੇ ਐਮਐਲਏ, ਸਾਡੇ ਚੇਅਰਮੈਨ, ਸਾਡੇ ਕੈਬਨਿਟ ਮੰਤਰੀ ਮੈਨੂੰ ਅੱਜ ਦਿਸ ਰਹੇ ਹਨ ਔਰ ਚੰਗੇ ਇੰਡਸਟਰੀਲਿਸਟ, ਬਿਜ਼ਨਸਮੈਨ ਇਹਨਾਂ ਵਿੱਚੋਂ ਹੀ ਪੰਜਾਬ ਦੀ ਨੌਜਵਾਨੀ ਵਿੱਚੋਂ ਨਿਕਲੇ ਹਨ। ਸੋ ਜੋ ਪੰਜਾਬ ਸਰਕਾਰ ਦੀ ਵਚਨਬੱਧਤਾ ਹੈ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੇ ਲਈ, ਉਹ ਅੱਜ ਪੂਰੇ ਪੰਜਾਬ ਵਿੱਚ ਨਜ਼ਰ ਆ ਰਿਹਾ। ਜੇਕਰ ਐਡ ਦੀ ਗੱਲ ਹੈ, ਕੋਈ ਐਡ ਨਹੀਂ ਹੈ। ਜੇਕਰ ਦੇਸ਼ ਦੇ ਵਿੱਚ ਲਗਭਗ ਅਠੱਤਰ ਸਾਲਾਂ ਦੇ ਵਿੱਚ ਕਿਸੇ ਪ- ਸਰਕਾਰ ਨੇ ਨਸ਼ਿਆਂ ਵਿਰੁੱਧ ਏਡੀ ਵੱਡੀ ਕਾਰਵਾਈ ਕੀਤੀ ਹੈ ਕਿ ਜੋ ਪੀਲਾ ਪੰਜਾ ਚੱਲਿਆ ਪੰਜਾਬ ਦੇ ਵਿੱਚ, ਉਹ ਇੱਕੋ ਇੱਕ ਸਰਕਾਰ ਹੈ ਜੋ ਪੰਜਾਬ ਦੇ ਵਿੱਚ ਇਸ ਟਾਈਮ ਕੰਮ ਕਰ ਰਹੀ ਹੈ।
ਪਹਿਲਾ ਸਥਾਨ ਹਾਸਿਲ ਕੀਤਾ ਹੈ, ਬਹੁਤ ਅੱਛੀ ਗੱਲ ਹੈ। ਤਾਲੀਆਂ ਨਹੀਂ ਰੁਕਣੀਆਂ ਚਾਹੀਦੀਆਂ ਕਿਸੇ ਦੀਆਂ ਵੀ। ਲਾਡੀ ਮੈਡਮ, ਹਾਂਜੀ, ਬੱਚੇ ਜਾਣ ਨਾ, ਇਹਨਾਂ ਨੂੰ ਇਕੱਠੀ ਫੋਟੋ। ਠੀਕ ਹੈ ਜੀ। ਮੰਨਤ ਕੁਮਾਰ, ਮੰਨਤ, ਵਿਕਾਸ ਕੁਮਾਰ, ਵਿਕਾਸ ਕੁਮਾਰ। ਭਾਵਨਾ, ਪਲਕ, ਤਾਲੀਆਂ ਵਜਾਓ ਜ਼ੋਰ ਦੀ।
ਠੀਕ ਹੈ ਸਰ, ਬਸ ਹੋ ਗਿਆ, ਚਲੋ।
ਪ੍ਰਾਈਜ਼ ਨਵਾਂ ਸ਼ਹਿਰ ਦੇ ਵਿੱਚ ਦਿੱਤੇ ਜਾ ਰਹੇ।
ਵਿਸ਼ੇਸ਼ ਤੌਰ ਤੇ ਡਾਕਟਰਾਂ ਦੀ ਵੀ ਟੀਮ ਇਸ ਮੈਰਾਥਨ ਦੇ ਵਿੱਚ ਭਾਗ ਲੈਣ ਦੇ ਲਈ ਪਹੁੰਚੀ ਆ।
ਅੱਜ ਯੁੱਧ ਨਸ਼ਿਆਂ ਵਿਰੁੱਧ ਜੋ ਕਿ ਰੈਲੀ ਹਾਫ ਮੈਰਾਥਨ ਸ਼ੁਰੂ ਹੋ ਰਹੀ ਹੈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਇਹਦੇ ਵਿੱਚ ਬੜਾ ਅੱਜ ਚੰਗਾ ਲੱਗ ਰਿਹਾ, ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ। ਸਾਰੇ ਅਫਸਰ ਸਾਹਿਬਾਨ, ਮਾਨਯੋਗ ਡਿਪਟੀ ਕਮਿਸ਼ਨਰ ਜੀ, ਐਸਐਸਪੀ ਸਾਹਿਬ, ਉਹ ਵੀ ਸ਼ਮੂਲੀਅਤ ਕਰ ਰਹੇ ਨੇ। ਔਰ ਇਹ ਸੁਨੇਹਾ ਹਰ ਹਰ ਘਰ ਦੇ ਵਿੱਚ, ਅਸੀਂ ਹਰ ਇੱਕ ਘਰ ਦੇ ਵਿੱਚ ਪਹੁੰਚਾਉਣਾ ਚਾਹੁੰਦੇ ਆ ਵੀ ਇਹ ਨਸ਼ਿਆਂ ਦੀ ਦਲਦਲ ਚੋਂ ਪਲੀਜ਼ ਸਾਰੇ ਨੌਜਵਾਨਾਂ ਨੂੰ ਬਾਹਰ ਕੱਢਣਾ ਆ। ਔਰ ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਆ, ਉਹਨਾਂ ਦਾ ਤਾਂ ਵਿਸ਼ੇਸ਼ ਧੰਨਵਾਦ ਆ ਵੀ ਅਸੀਂ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਵੀ ਲੈ ਕੇ ਇਸ ਅੱਗ ਚੋਂ ਬਾਹਰ ਕੱਢੀਏ। ਸੋ ਹਰ ਇੱਕ ਫੈਮਿਲੀ ਨੂੰ, ਹਰ ਇੱਕ ਬੱਚੇ ਨੂੰ, ਨੌਜਵਾਨ ਨੂੰ ਇਹੀ ਆ ਵੀ ਇਹ ਤੋਂ ਸਿੰਥੈਟਿਕ ਡਰੱਗਸ ਤੋਂ ਆਪਣਾ ਦੂਰੀ ਬਣਾ ਕੇ ਰੱਖੋ। ਨਸ਼ਿਆਂ ਨੂੰ ਨਾ, ਖੇਡਾਂ ਨੂੰ ਹਾਂ ਦਾ ਨਾਰਾ ਦੇ ਸਾਥ ਨਾਲ ਨਸ਼ਿਆਂ ਦੇ ਯੁੱਧ ਨਸ਼ਿਆਂ ਵਿਰੁੱਧ।
ਦੇ ਦਿਓ ਸਰ।
ਅੱਜ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਵਾਂਸ਼ਹਿਰ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੱਲੋਂ ਅ, ਨਸ਼ਿਆਂ ਦੇ ਵਿਰ- ਵਿਰੁੱਧ ਇੱਕ ਮੈਰਾਥਨ ਸ਼ੁਰੂ ਕੀਤੀ ਜਾ ਰਹੀ ਆ, ਜਿਹਦੇ ਵਿੱਚ ਅਸੀਂ ਵੀ ਆਮ ਆਦਮੀ ਪਾਰਟੀ ਵੱਲੋਂ ਹਿੱਸਾ ਲੈ ਰਹੇ ਹਾਂ। ਇਹ ਬਹੁਤ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਦਾ, ਜਿਹੜਾ ਨਸ਼ਿਆਂ ਤੇ ਇਹ ਠੱਲ ਪਾਈ ਜਾ ਰਹੀ ਆ। ਨਵਾਂ ਸ਼ਹਿਰ 'ਚ ਜਿਹੜੀਆਂ ਅ, ਵਾਰਦਾਤਾਂ ਹੋ ਰਹੀਆਂ ਸੀ ਸਨੈਚਿੰਗ ਦੀਆਂ, ਚੋਰੀ ਦੀਆਂ, ਉਹ ਕਾਫੀ ਘਟੀਆਂ ਆ। ਇਹ ਤੇ ਪਤਾ ਲੱਗ ਰਿਹਾ ਵੀ ਨਸ਼ੇ ਦਾ ਜਿਹੜਾ ਰੋਕਣ ਦਾ ਅਸਰ ਹੈ, ਉਹ ਸ਼- ਅ, ਸ਼ਹਿਰਾਂ ਦੇ ਵਿੱਚ ਹੋ ਰਿਹਾ, ਕਾਫੀ ਹੱਦ ਤੱਕ ਹੋ ਰਿਹਾ। ਤੇ ਸਰਕਾਰ ਵੱਲੋਂ ਜਿਹੜੇ ਸੈਂਟਰ ਵੀ ਖੋਲ੍ਹੇ ਜਾ ਰਹੇ ਆ, ਕਿਉਂਕਿ ਜਿਹੜੇ ਨੌਜਵਾਨ ਸਾਡੇ ਗਲਤ ਰਸਤਿਆਂ ਤੇ ਪੈ ਗਏ ਸੀ, ਨਸ਼ਾ ਕਰਨ ਲੱਗ ਪਏ ਸੀਗੇ, ਉਹਨਾਂ ਨੂੰ ਸੇਧ ਦੇਣ ਲਈ, ਉਹਨਾਂ ਦਾ ਇਲਾਜ ਕਰਨ ਲਈ ਨਸ਼ਾ ਛੁਡਾਊ ਕੇਂਦਰ ਵੀ ਖੋਲ੍ਹੇ ਜਾ ਰਹੇ ਆ, ਖੋਲ੍ਹੇ ਗਏ ਨੇ, ਜਿਨ੍ਹਾਂ ਵਿੱਚ ਉਹਨਾਂ ਦਾ ਇਲਾਜ ਹੋ ਰਿਹਾ ਆ। ਤੇ ਜਿੰਨੇ ਵੀ ਵੱਧ ਤੋਂ ਵੱਧ ਨੌਜਵਾਨ ਇਹ ਕੋਹੜ, ਨਸ਼ੇ ਦੇ ਕੋਹੜ ਵਿੱਚ ਪਏ ਆ, ਉਹਨਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੀ ਆ ਕਿ ਉਹ ਇਹਨਾਂ ਨਸ਼ਾ ਛੁਡਾਊ ਕੇਂਦਰਾਂ ਵਿੱਚ ਜਾ ਕੇ ਆਪਣਾ ਇਲਾਜ ਕਰਨ ਤੇ ਚੰਗੀ ਸਿਹਤ ਸਿਹਤਯਾਬੀ ਵਾਲੀ ਜ਼ਿੰਦਗੀ ਜੀਣ ਤੇ ਪੰਜਾਬ ਨੂੰ ਆਪਣੇ ਨੂੰ ਰੰਗਲਾ ਬਣਾਉਣ।
ਪੰਜਾਬ ਸਰਕਾਰ ਵੱਲੋਂ ਛੇੜੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਇਸ ਦੇ ਤੇ ਲਈ ਮੈਰਾਥਨ ਗੇਮ ਸ਼ੁਰੂ ਕੀਤੀ ਗਈ ਹੈ, ਜੋ ਕਿ ਸਰਕਾਰ ਵੱਲੋਂ ਬਹੁਤ ਹੀ ਸ਼ਲਾਘਾਯੋਗ ਹੈ ਤੇ ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਨਸ਼ਿਆਂ ਵਿਰੁੱਧ ਇਹ ਮੁਹਿੰਮ ਛੇੜੀ ਹੈ। ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਸਰਕਾਰ ਦਾ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਕਿ ਪੰਜਾਬ ਵਿੱਚੋਂ ਨਸ਼ਾ ਮੁਕਤ ਹੋ ਸਕੇ।
ਜਗਜੀਤ ਸਿੰਘ ਜੀ ਸਾਰਾ ਅਰੇਂਜਮੈਂਟ ਦੇਖ ਰਹੇ ਹਨ। ਥੋੜ੍ਹੀ ਹੀ ਦੇਰ ਦੇ ਵਿੱਚ ਇਹ ਪ੍ਰੋਗਰਾਮ ਜੋ ਹੈ ਉਹ ਸ਼ੁਰੂ ਹੋਣ ਜਾ ਰਿਹਾ ਹੈ। ਅਧਿਕਾਰੀ, ਬੱਚੇ, ਵਿਦਿਆਰਥੀ, ਸਮਾਜ ਦੇ ਵੱਖ-ਵੱਖ ਡਿਪਾਰਟਮੈਂਟ ਤੋਂ ਇੱਧਰ ਅਹ, ਸਾਰੇ ਹੀ ਜਿੱਧਰ ਟੈਂਪੂ ਖੜਿਆ ਹੈ, ਸਾਊਂਡ ਸਿਸਟਮ ਹੈ, ਇਸ ਪਾਸੇ ਇਕੱਠੇ ਹੋ ਜਾਣ। ਜ਼ਿਲ੍ਹੇ ਦੇ ਅਹ, ਡਾਕਟਰ ਐਮਐਲਏ ਬੰਗਾ ਉਹ ਪਹੁੰਚ ਚੁੱਕੇ ਨੇ, ਉਹਨਾਂ ਦੇ ਨਾਲ ਹੀ ਆਪਰੇਟਿਵ ਬਣ ਰਹੇ ਹਨ ਤੇ ਚੇਅਰਮੈਨ ਇੰਪਰੂਵਮੈਂਟ ਟਰਸਟ ਤੇ ਅਹ, ਸਾਰਿਆਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਮਾਈਕ ਸਾਈਡ ਤੇ ਜੋ ਹੈ ਉਹ ਪਹੁੰਚ ਜਾਇਆ ਜਾਵੇ। ਅਹ, ਬੰਗਾ ਤੋਂ ਮੈਡਮ ਰੋਕੀਆ ਜੀ, ਉਹ ਵੀ ਸਾਡੇ ਵਿਚਕਾਰ ਜੋ ਹੈ ਪਹੁੰਚ ਗਏ ਹਨ। ਪੰਜਾਬ ਪੁਲਿਸ ਵੱਲੋਂ ਪਿਛਲੇ ਸਾਲ ਪੰਜ ਸੌ ਤਿਹੱਤਰ ਦੇ ਕਰੀਬ ਮੁਕੱਦਮੇ ਦਰਜ ਹੋਏ ਤੇ ਛੇ ਸੌ ਇਕਤਾਲੀ ਜਿਹੜੇ ਹੈਗੇ ਦੋਸ਼ੀ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਗ੍ਰਿਫਤਾਰ ਕੀਤੇ ਗਏ ਹੈ। ਇਸੇ ਤਰ੍ਹਾਂ ਇਸ ਸਾਲ ਦੇ ਵਿੱਚ ਹੁਣ ਤੱਕ ਦੋ ਸੌ ਛਿਆਸੀ ਮੁਕੱਦਮੇ ਦਰਜ ਕੀਤੇ ਗਏ ਹੈ ਔਰ ਤਿੰਨ ਸੌ ਉਨੱਤੀ ਜਿਹੜੇ ਵਿਅਕਤੀ ਹੈਗੇ ਨਸ਼ੇ ਦੇ ਕਾਰੋਬਾਰ ਨਾਲ ਸੰਬੰਧਿਤ ਗ੍ਰਿਫਤਾਰ ਕੀਤੇ ਗਏ। ਇਸ ਤੋਂ ਇਲਾਵਾ ਜੋ ਲੋਕ ਨਸ਼ੇ ਦੀ ਗ੍ਰਿਫਤ ਚ ਆ ਰਹੇ ਹੈ, ਦੋ ਸੌ ਦਸ ਦੇ ਕਰੀਬ ਦਾਖਲ ਕਰਵਾਏ ਗਏ ਸੀ ਚੌਵੀ ਦੇ ਵਿੱਚ। ਇਸ ਤੋਂ ਇਲਾਵਾ ਜੋ ਨਸ਼ੇ ਦਾ ਸੇਵਨ ਕਰਦੇ ਉਹਨਾਂ ਦੇ ਗਿਆਰਾਂ ਜਿਹੜੇ ਹੈਗੇ ਮੁਕੱਦਮੇ ਉਹਨਾਂ ਦੇ ਖਿਲਾਫ ਦਰਜ ਕੀਤੇ ਗਏ ਤਾਂ ਜੋ ਕੋਰਟ ਦੀ ਇੰਟਰਵੈਂਸ਼ਨ ਨਾਲ ਉਹਨਾਂ ਤੋਂ ਨਸ਼ਾ ਛੁਡਵਾਇਆ ਜਾ ਸਕੇ। ਕੋਰਟ ਸੈਂਟਰਾਂ ਦੇ ਵਿੱਚ ਆ ਕੇ ਦਵਾਈ ਲੈਣ ਲਈ ਅਠਾਈ ਸੌ ਦੇ ਕਰੀਬ ਵਿਅਕਤੀਆਂ ਨੂੰ ਪ੍ਰੇਰਿਤ ਕਰਕੇ ਦਵਾਈ ਦਵਾਈ ਗਈ ਹੈ। ਨਸ਼ੇ ਦੇ ਜਿਹੜੇ ਕਾਰੋਬਾਰ 'ਚ ਲੱਗੇ ਹੋਏ ਲੋਕ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਇਹਦੀ ਕੁੱਲ ਕੀਮਤ ਦੋ ਕਰੋੜ ਅੱਸੀ ਲੱਖ ਰੁਪਇਆ ਦੀ ਕੀਮਤ ਦੀ ਇਹ ਜਿਹੜੀ ਹੈਗੀ ਹੈ ਕਨਫਿਸਕੇਸ਼ਨ ਕਰਾਈ ਗਈ ਹੈ। ਇਸ ਤੋਂ ਇਲਾਵਾ ਸਖਤ ਕਾਰਵਾਈ ਕਰਦੇ ਹੋਏ ਸਿਵਲ ਪ੍ਰਸ਼ਾਸਨ ਦੀ ਮਦਦ ਦੇ ਨਾਲ ਪੰਜ ਪ੍ਰਾਪਰਟੀਆਂ ਨਸ਼ੇ ਸਮਗਲਰਾਂ ਦੀਆਂ ਡੈਮੇਜ ਕਰਵਾਈਆਂ ਗਈਆਂ। ਸੋ ਮੈਂ ਇਸ ਦੇ ਨਾਲ ਨਾਲ ਸਾਰਿਆਂ ਨੂੰ ਕਹਾਂਗਾ ਕਿ ਨੋਟ ਕਰਨ, ਪੰਜਾਬ ਸਰਕਾਰ ਵੱਲੋਂ ਇੱਕ ਸੈਲਫ ਸੇਫ ਹੈਲਪਲਾਈਨ ਨੰਬਰ ਜਿਹੜਾ WhatsApp number ਹੈ, ਜਿਹਦੇ ਤੇ ਅਸੀਂ ਤੇ ਜਿਹੜੀ ਸਾਡੀ ਮੈਰਾਥਨ ਹੈ, ਉਹਨੂੰ ਹਰੀ ਝੰਡੀ ਦੇਣ ਜਾ ਰਿਹਾ ਹੈ ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ। ਸੋ ਸਾਰੇ ਅਸੀਂ ਹੁਣ ਇਸ ਮੈਰਾਥਨ ਪਾਰਟੀਸਪੇਟ ਕਰੀਏ।
ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤੇ ਨੂੰ ਜਗਤਾਰ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਇਹ ਜੋ ਨੌਜਵਾਨਾਂ ਨੂੰ ਭੱਜਦੇ ਵੇਖਦੇ ਹੋ, ਇਹ ਬਹੁਤ ਵੱਡਾ ਸੰਘਰਸ਼ ਜਿਹੜਾ ਹੈਗਾ ਵਿੱਢਿਆ ਜਾ ਰਿਹਾ ਹੈਗਾ ਆ। ਇਹਦੇ ਵਿੱਚ ਨੌਜਵਾਨ ਆਪਣਾ ਪ੍ਰਦਰਸ਼ਨ ਕਰਨ ਦੇ ਲਈ ਪਹੁੰਚੇ ਹਨ। ਬਹੁਤ ਹੀ ਵੱਡੀ ਕਾਮਯਾਬੀ ਜਿਹੜੀ ਹੈ ਆਪ ਜੀ ਨੂੰ ਨਜ਼ਰ ਆਉਂਦੀ ਹੋਵੇਗੀ। ਨੌਜਵਾਨਾਂ ਦੇ ਅੰਦਰ ਬਹੁਤ ਵੱਡਾ ਉਤਸ਼ਾਹ ਜਿਹੜਾ ਹੈਗਾ ਉਹ ਆਪ ਜੀ ਨੂੰ ਨਜ਼ਰ ਆਉਂਦਾ ਹੋਵੇਗਾ। ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਰਖਲਾਫ ਵੱਡੀ ਰੈਲੀ ਕਰਨ ਜਾ ਰਹੇ ਹਨ। ਨੌਜਵਾਨਾਂ ਦੇ ਅੰਦਰ ਬਹੁਤ ਵੱਡਾ ਉਤਸ਼ਾਹ ਜਿਹੜਾ ਆਪ ਜੀ ਨੂੰ ਨਜ਼ਰ ਆਉਂਦਾ। ਨੌਜਵਾਨ ਵੀ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਜਿਹੜੇ ਹੋਰ ਘਰਾਂ ਦੇ ਵਿੱਚ ਨੌਜਵਾਨ ਬੈਠੇ ਨੇ, ਉਹ ਇਹਨਾਂ ਨੌਜਵਾਨਾਂ ਦੇ ਕੋਲ ਸਿੱਖਣ। ਮਾਨਯੋਗ ਨਵਾਂ ਸ਼ਹਿਰ ਦੇ ਪੁਲਿਸ ਕਮਿਸ਼ਨਰ ਆਈਪੀਐਸ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਦੇ ਵੱਲੋਂ ਵੱਡੇ ਉਪਰਾਲੇ ਕੀਤੇ ਜਾਂਦੇ ਨੇ। ਉਹਨਾਂ ਦੇ ਨਾਲ ਨਾਲ ਡਿਪਟੀ ਕਮਿਸ਼ਨਰ ਅੰਕੁਰਜੀਤ ਸਿੰਘ, ਵਧੀਆ ਡਿਪਟੀ ਕਮਿਸ਼ਨਰ ਸ਼੍ਰੀ ਰਜੀਵ ਵਰਮਾ ਜੀ ਵੀ ਵਿਸ਼ੇਸ਼ ਤੌਰ ਤੇ ਆਪਣਾ ਅਹਿਮ ਜਿਹੜਾ ਰੋਲ ਹੈਗਾ ਬੱਚਿਆਂ ਨੂੰ ਅੱਗੇ ਲੈ ਕੇ ਜਾਣ ਦੇ ਲਈ ਇਹ ਨਜ਼ਰ ਆਉਂਦੇ ਨੇ, ਉਤਸ਼ਾਹ ਦਿੰਦੇ ਨੇ। ਵੱਡੇ ਪੱਧਰ ਦੇ ਉੱਪਰ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਜਿਹੜਾ ਹੈਗਾ ਆ ਉਹ ਰਲ ਕੇ ਇਸ ਮੈਰਾਥਨ ਨੂੰ ਕਰਵਾ ਰਿਹਾ ਹੈਗਾ ਆ। ਇੱਕ ਵਧੀਆ ਮੈਸੇਜ ਦਿੱਤਾ ਜਾ ਰਿਹਾ ਹੈਗਾ ਕਿ ਨੌਜਵਾਨ ਕਿਸ ਤਰ੍ਹਾਂ ਇਸ ਦਲਦਲ ਜਿਹੜੀ ਹੈਗੀ ਨਸ਼ੇ ਦੀ, ਉਹਦੇ ਵਿੱਚੋਂ ਨਿਕਲਣਗੇ। ਇਸ ਮੈਰਾਥਨ ਦੇ ਵਿੱਚ ਵਿਸ਼ੇਸ਼ ਤੌਰ ਤੇ ਬੱਚੀਆਂ, ਨਿੱਕੀਆਂ ਨਿੱਕੀਆਂ ਭੈਣਾਂ ਨੇ ਵੀ ਭਾਗ ਲਿਆ ਹੈਗਾ ਆ, ਕਿਉਂਕਿ ਨਸ਼ਾ ਜਿਹੜਾ ਹੈਗਾ ਆ ਉਹ ਘੁਣ ਦੀ ਤਰ੍ਹਾਂ ਕਿਤੇ ਨਾ ਕਿਤੇ ਨੌਜਵਾਨਾਂ ਦੀ ਜਵਾਨੀ ਨੂੰ ਖਰਾਬ ਕਰਦਾ ਨਜ਼ਰ ਆ ਰਿਹਾ। ਇਹਨਾਂ ਨੌਜਵਾਨਾਂ ਦੇ ਕੋਲੋਂ ਬਹੁਤ ਸਿੱਖਣ ਦੀ ਲੋੜ ਹੈਗੀ ਹੈ। ਨੌਜਵਾਨਾਂ ਦੇ ਕੋਲੋਂ ਸਿੱਖਿਆ ਆ ਜਾ ਸਕਦਾ ਹੈਗਾ ਆ ਕਿ ਜਿਸ ਤਰ੍ਹਾਂ ਇਹ ਨੌਜਵਾਨਾਂ ਨੇ ਆਪਣੀ ਜਵਾਨੀ ਨੂੰ ਸੰਭਾਲ ਕੇ ਇਸ ਸੜਕ ਦੇ ਉੱਪਰ, ਇਸ ਰੋਡ ਦੇ ਉੱਪਰ ਆਪਣਾ ਰੋਲ ਅਦਾ ਕੀਤਾ, ਇਸੇ ਹੀ ਤਰ੍ਹਾਂ ਇਹਨਾਂ ਦੇ ਕੋਲੋਂ ਸਿੱਖੀਏ। ਬੰਗਿਆਂ ਦੇ ਜੇ ਐਮਐਲਏ ਸਹਿਬਾਨ ਡਾਕਟਰ ਸੁਖਵਿੰਦਰ ਜੀ ਦੀ ਵੀ ਗੱਲ ਕਰੀਏ, ਉਹ ਵੀ ਵਿਸ਼ੇਸ਼ ਤੌਰ ਤੇ ਇਹਦੇ ਵਿੱਚ ਪਹੁੰਚੇ ਨੇ। ਕੁਲਜੀਤ ਸਿੰਘ ਸੁਰਾਲ ਆਮ ਆਦਮੀ ਪਾਰਟੀ ਤੋਂ, ਲਲਿਤ ਮੋਹਨ ਪਾਠਕ ਜੀ ਵੀ ਪਹੁੰਚੇ ਨੇ, ਮੈਡਮ ਲੋਟੀਆ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਬੜੇ ਉਤਸ਼ਾਹ ਦੇ ਨਾਲ ਇਹਨਾਂ ਨੌਜਵਾਨਾਂ ਨੂੰ ਪਿਆਰ ਦੇਣ ਦੇ ਲਈ, ਆਸ਼ੀਰਵਾਦ ਦੇਣ ਦੇ ਲਈ ਇਲਾਕੇ ਦੀਆਂ ਮਾਣਮੱਤੀਆਂ ਸ਼ਖਸੀਅਤਾਂ ਪਹੁੰਚੀਆਂ ਹਨ, ਕਿਉਂਕਿ ਨੌਜਵਾਨ ਜਿਹੜੇ ਹੈਗੇ ਐ ਉਹ ਦੇਸ਼ ਦਾ ਭਵਿੱਖ ਹੋਇਆ ਕਰਦੇ ਨੇ। ਨੌਜਵਾਨ ਹੀ ਇਸ ਦੇਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ ਵੱਡਾ ਹਮਲਾ ਮਾਰਦੇ ਹਨ। ਸਾਥੀਓ, ਇਹ ਜਿਹੜੀਆਂ ਤਸਵੀਰਾਂ ਆਪ ਜੀ ਵੇਖਦੇ ਪਏ ਹੋ, ਇਹ ਨਵਾਂ ਸ਼ਹਿਰ ਦੀਆਂ ਤਸਵੀਰਾਂ ਆਪ ਜੀ ਨੂੰ ਨਜ਼ਰ ਆਉਂਦੀਆਂ ਹੋਣਗੀਆਂ ਵੀਡੀਓ ਦੇ ਵਿੱਚ। ਤੜਕਸਾਰ ਬੱਚਿਆਂ ਨੂੰ ਦੌੜਨ ਦੇ ਲਈ ਨਸ਼ਿਆਂ ਦੇ ਵਰਖਲਾਫ ਮੈਰਾਥਨ ਕੀਤੀ ਗਈ ਹੈਗੀ ਹੈ। ਵਧੀਕ ਡਿਪਟੀ ਕਮਿਸ਼ਨਰ ਸ਼੍ਰੀ ਰਜੀਵ ਆ ਜੀ ਦੇ ਦਿਸ਼ਾ ਨਿਰਦੇਸ਼ ਨੇ, ਜਿਨ੍ਹਾਂ ਦੇ ਨਾਲ ਪਿੰਡ ਪਿੰਡ ਜਿਹੜੇ ਹੈਗੇ ਆ ਪੰਚਾਂ ਸਰਪੰਚਾਂ ਨੂੰ ਇਸ ਮੁਹਿੰਮ ਦੇ ਵਿੱਚ ਹਿੱਸਾ ਲੈਣ ਦੇ ਲਈ ਵਿਸ਼ੇਸ਼ ਤੌਰ ਤੇ ਅਪੀਲ ਕੀਤੀ ਗਈ ਸੀ। ਨੌਜਵਾਨਾਂ ਦੇ ਹੱਥਾਂ ਦੇ ਵਿੱਚ ਸਲੋਗਨ ਫੜੇ ਹੋਏ ਨੇ ਕਿ ਨਸ਼ਿਆਂ ਨੂੰ ਨਾ ਕਰਨੀ ਹੈ, ਖੇਡਾਂ ਨੂੰ ਹਾਂ ਕਰਨੀ ਹੈਗੀ ਹੈ। ਤੇ ਮਾਨਯੋਗ ਡਿਪਟੀ ਕਮਿਸ਼ਨਰ ਕਮਿਸ਼ਨਰ ਅੰਕੁਰਜੀਤ ਸਿੰਘ ਜੀ ਵੀ ਵਿਸ਼ੇਸ਼ ਤੌਰ ਤੇ ਇਹਦੇ ਵਿੱਚ ਪਹੁੰਚੇ ਨੇ। ਜੇ ਨੌਜਵਾਨਾਂ ਦੇ ਉਤਸ਼ਾਹ ਦੀ ਗੱਲ ਕਰੀਏ, ਬਹੁਤ ਵੱਡਾ ਉਤਸ਼ਾਹ ਜਿਹੜਾ ਹੈਗਾ ਆ ਇਹਨਾਂ ਨੌਜਵਾਨਾਂ ਦੇ ਅੰਦਰ ਨਜ਼ਰ ਆ ਰਿਹਾ ਹੈਗਾ। ਭੈਣਾਂ ਇਸ ਦੌੜ ਦੇ ਵਿੱਚ ਹਿੱਸਾ ਲੈ ਰਹੀਆਂ ਨੇ, ਇਸ ਮੈਰਾਥਨ ਦੇ ਵਿੱਚ ਹਿੱਸਾ ਲੈ ਰਹੀਆਂ ਹਨ। ਇਹ ਮੈਸੇਜ ਆ ਰਿਹਾ ਉਹਨਾਂ ਨੌਜਵਾਨਾਂ ਨੂੰ ਜਿਹੜੇ ਕਿਤੇ ਨਾ ਕਿਤੇ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹਨ। ਕਿਰਪਾ ਕਰਕੇ ਨਸ਼ਿਆਂ ਤੋਂ ਬਾਹਰ ਨਿਕਲੋ, ਨਸ਼ਿਆਂ ਨੂੰ ਨਾ ਕਰੋ, ਖੇਡਾਂ ਨੂੰ ਹਾਂ ਕਰੋ। ਇਹ ਨੌਜਵਾਨਾਂ ਦੇ ਵੱਲੋਂ ਬਹੁਤ ਹੀ ਸ਼ਾਨਦਾਰ ਇੱਕ ਮੈਸੇਜ ਦਿੱਤਾ ਜਾ ਰਿਹਾ ਕਿ ਆਪਣੀ ਜਵਾਨੀ ਨੂੰ ਜੇ ਬਚਾਉਣਾ ਹੈਗਾ, ਖੇਡ ਗਰਾਊਂਡ ਦੇ ਨਾਲ ਜੁੜਨ ਦੀ ਲੋੜ ਹੈਗੀ ਹੈ, ਘੋੜਾਂ ਦੇ ਨਾਲ ਜੁੜਨ ਦੀ ਲੋੜ ਹੈਗੀ ਹੈ, ਕਬੱਡੀ ਦੇ ਨਾਲ ਲੈ ਜੁੜਨ ਦੀ ਲੋੜ ਹੈਗੀ ਹੈ। ਜਿਸ ਤਰ੍ਹਾਂ ਇਹਨਾਂ ਨੌਜਵਾਨਾਂ ਨੂੰ ਵੇਖਦੇ ਹੋ, ਇਹਨਾਂ ਦੇ ਕੋਲੋਂ ਹੀ ਬਹੁਤ ਕੁਝ ਸਿੱਖਣ ਦੀ ਲੋੜ ਜਿਹੜੀ ਆਪ ਜੀ ਨੂੰ ਨਜ਼ਰ ਆਉਂਦੀ ਹੋਵੇਗੀ। ਸਾਥੀਓ, ਸਮਾਂ ਹੈਗਾ ਵਿਚਾਰਨ ਦਾ, ਸਮਾਂ ਹੈਗਾ ਕੁਝ ਸਿੱਖਣ ਦਾ। ਜੇਕਰ ਚਾਹੁੰਦੇ ਆ ਕਿ ਪੰਜਾਬ ਹੱਸਦਾ ਵਸਦਾ ਤੰਦਰੁਸਤ ਨਜ਼ਰ ਆਏ। ਤੇ ਇਹਨਾਂ ਨੌਜਵਾਨਾਂ ਦੇ ਕੋਲੋਂ ਸਿੱਖੀਏ, ਜਿਹੜੇ ਕਿ ਇੱਕ ਬਹੁਤ ਹੀ ਵਧੀਆ ਮੈਸੇਜ ਦੇ ਰਹੇ ਹਨ ਕਿ ਨਸ਼ੇ ਜਿਹੜੇ ਹੈਗੇ ਆ ਉਹ ਦੇਸ਼ ਇਹਨੂੰ ਬਰਬਾਦ ਕਰਦੇ ਹਨ, ਜਿਹੜੇ ਨਸ਼ੇ ਆ ਨੌਜਵਾਨਾਂ ਦੀ ਜਵਾਨੀ ਨੂੰ ਬਰਬਾਦ ਕਰਦੇ ਹਨ। ਸਾਥੀਓ, ਨਸ਼ੇ ਦੇ ਵਿੱਚ ਜਿਹੜਾ ਇਨਸਾਨ ਫਸ ਜਾਂਦਾ ਹੈਗਾ ਆ, ਉਹਨੂੰ ਬੜੇ ਪਿਆਰ ਦੇ ਨਾਲ ਬਾਹਰ ਲੈ ਕੇ ਆਈਏ। ਉਹਨਾਂ ਨੂੰ ਜਿਹੜੇ ਸਰਕਾਰ ਦੇ ਵੱਲੋਂ ਬਕਾਇਦਾ ਸੈਂਟਰ ਖੋਲ੍ਹੇ ਗਏ ਨੇ, ਉੱਥੇ ਉਹਨਾਂ ਨੂੰ ਦਾਖਲ ਕਰਵਾਈਏ ਤਾਂ ਜੋ ਕਿ ਉਹ ਵੀ ਨਸ਼ੇ ਨੂੰ ਨਾ ਹਾਂ ਨਾ ਕਰ ਸਕਣ, ਕਿਉਂਕਿ ਜਿਹੜੀ ਜ਼ਿੰਦਗੀ ਹੈਗੀ ਹੈ ਵਾਰ-ਵਾਰ ਹੱਥ ਨਹੀਂ ਆਉਂਦੀ। ਇਹ ਜਿੰਨੇ ਵੀ ਵੇਖਦੇ ਪਏ ਆ ਆਪਾਂ ਨੌਜਵਾਨ, ਇਹ ਜਿੰਨੇ ਵੀ ਪੀੜ੍ਹੀ ਵੇਖਦੇ ਪਏ ਆ, ਬਹੁਤ ਹੀ ਸ਼ਾਨਦਾਰ ਇਸ ਨਵਾਂ ਸ਼ਹਿਰ ਦੀ ਮੈਰਾਥਨ ਦੇ ਵਿੱਚ ਹਿੱਸਾ ਲੈਣ ਜਾ ਰਹੇ ਨੇ। ਸਿੱਧੀਆਂ ਤਸਵੀਰਾਂ ਆਪ ਜੀ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜ਼ਿਲ੍ਹੇ ਦੀਆਂ ਦਿਖਾਉਂਦੇ ਪਏ ਆ। ਇੱਥੋਂ ਦੇ ਮਾਨਯੋਗ ਐਸਐਸਪੀ ਸਾਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਦੀ ਰਹਿਨੁਮਾਈ ਦੇ ਥੱਲੇ ਨੌਜਵਾਨਾਂ ਨੂੰ ਵੱਡਾ ਉਤਸ਼ਾਹ ਕੀਤਾ ਜਾ ਰਿਹਾ। ਜੇ ਪੰਜਾਬ ਪੁਲਿਸ ਦੀ ਗੱਲ ਕਰੀਏ, ਪੰਜਾਬ ਪੁਲਿਸ ਸਮੇਂ-ਸਮੇਂ ਤੇ ਵੱਡੇ ਟੂਰਨਾਮੈਂਟ ਕਰਵਾਉਂਦੀ ਹੈ, ਵੱਡੇ ਵੱਡੇ ਫੁੱਟਬਾਲ ਟੂਰਨਾਮੈਂਟ ਕਰਵਾਏ ਜਾਂਦੇ ਹਨ ਤੇ ਕਬੱਡੀਆਂ ਵੀ ਘੁਲਾਈਆਂ ਜਾਂਦੀਆਂ ਨੇ, ਕਿਉਂਕਿ ਨੌਜਵਾਨਾਂ ਨੂੰ ਕਿਸੇ ਚੀਜ਼ ਦੇ ਨਾਲ ਜੋੜਨ ਦੇ ਲਈ, ਭਾਵ ਕਿ ਖੇਡਾਂ ਦੇ ਨਾਲ ਜੋੜਨ ਦੇ ਲਈ ਵੱਡੇ ਉਪਰਾਲੇ ਕੀਤੇ ਜਾਂਦੇ ਹਨ। ਸਾਥੀਓ, ਇਹ ਜਿਹੜੀਆਂ ਤਸਵੀਰਾਂ ਆਪ ਜੀ ਵੇਖਦੇ ਪਏ ਹੋ, ਇਹ ਨੌਜਵਾਨਾਂ ਦੀਆਂ ਆਪ ਜੀ ਨੂੰ ਨਜ਼ਰ ਆਉਂਦੀਆਂ ਹੋਣਗੀਆਂ। ਜੇ ਨੌਜਵਾਨਾਂ ਨੂੰ ਬਚਾਉਣਾ ਚਾਹੁੰਦੇ ਹਾਂ ਤੇ ਬਹੁਤ ਲੋੜ ਹੈ ਸਿੱਖਣ ਦੀ। ਜੇ ਪਿੰਡਾਂ ਸ਼ਹਿਰਾਂ ਦੀ ਗੱਲ ਕੀਤੀ ਜਾਵੇ, ਪੰਜਾਬ ਪੁਲਿਸ ਦੇ ਵੱਲੋਂ ਵੱਡੇ ਉਪਰਾਲੇ ਕੀਤੇ ਜਾਂਦੇ ਹਨ। ਜੇ ਸਦਰ ਦੀ ਗੱਲ ਕੀਤੀ ਜਾਵੇ, ਨਵਾਂ ਸ਼ਹਿਰ ਸਦਰ ਦੇ ਐਸਐਚਓ ਸਾਹਿਬਾਨ ਮਾਨਯੋਗ ਅਸ਼ੋਕ ਕੁਮਾਰ ਜੀ ਵੀ ਵੱਡੇ ਉਪਰਾਲੇ ਕਰਦੇ ਨੇ, ਵੱਡੀਆਂ ਸੱਥਾਂ ਕਰਦੇ ਹਨ ਲੋਕਾਂ ਨੂੰ ਨਸ਼ੇ ਤੋਂ ਦੂਰ ਰਹਿਣ ਦੇ ਲਈ। ਜੇ ਐਸਐਚਓ ਸਿਟੀ ਦੀ ਗੱਲ ਕੀਤੀ ਜਾਵੇ, ਅਵਤਾਰ ਸਿੰਘ ਜੀ ਵੀ ਇਸੇ ਤਰ੍ਹਾਂ ਅਵਤਾਰ ਸਿੰਘ ਜੀ ਵੀ ਇਸੇ ਤਰ੍ਹਾਂ ਪਬਲਿਕ ਦੇ ਨਾਲ ਆਪਣੇ ਲਿੰਕ ਬਣਾ ਕੇ ਰੱਖਦੇ ਹਨ, ਨੌਜਵਾਨਾਂ ਦੇ ਨਾਲ ਸਿੱਧੇ ਰਾਬਤੇ ਕਾਇਮ ਕਰਦੇ ਹਨ, ਕਿਉਂਕਿ ਨੌਜਵਾਨਾਂ ਨੂੰ ਨਸ਼ੇ ਤੋਂ ਕੱਢਣ ਕੱਢਣ ਦੇ ਲਈ ਪੰਜਾਬ ਪੁਲਿਸ ਵੱਡੇ ਉਪਰਾਲੇ ਕਰਦੀ ਪਹਿਲੇ ਦਿਨ ਤੋਂ ਹੀ ਨਜ਼ਰ ਆਉਂਦੀ ਹੈ। ਜੇ ਗੱਲ ਕਰੀਏ ਐਸਐਚਓ ਔੜ ਦੀ, ਮਾਨਯੋਗ ਨਰੇਸ਼ ਕੁਮਾਰੀ ਜੀ ਦਾ ਵੀ ਨਾਮ ਜਿਹੜਾ ਹੈਗਾ ਉਹ ਵੱਡੇ ਪੱਧਰ ਦੇ ਉੱਪਰ ਆਉਂਦਾ, ਜਿਹੜੇ ਨੌਜਵਾਨਾਂ ਨੂੰ ਇਸ ਦਲਦਲ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਵੱਡੇ ਉਪਰਾਲੇ ਕਰਦੇ ਨੇ। ਜੇ ਚਾਹੁੰਦੇ ਆ ਨੌਜਵਾਨਾਂ ਦੀ ਜਵਾਨੀ ਨੂੰ ਬਚਾਉਣਾ ਤੇ ਇਹਨਾਂ ਨੌਜਵਾਨਾਂ ਦੇ ਕੋਲੋਂ ਸਿੱਖਣ ਦੀ ਲੋੜ ਹੈਗੀ ਹੈ, ਜਿਹੜੇ ਰੋਡ ਦੇ ਉੱਪਰ ਰੋਡ ਦੇ ਉੱਪਰ ਉਤਰ ਕੇ ਇੱਕ ਬਹੁਤ ਹੀ ਵਧੀਆ ਮੈਸੇਜ ਦੇ ਰਹੇ ਹਨ ਕਿ ਨਸ਼ੇ ਨੂੰ ਨਾ ਕਰਨੀ ਹੈਗੀ ਹੈ ਤੇ ਖੇਡਾਂ ਨੂੰ ਹਾਂ ਕਰਨੀ ਹੈਗੀ ਹੈ। ਜੇ ਦੂਰ ਤੋਂ ਦੇਖਿਆ ਜਾਵੇ ਤੇ ਮਾਨਯੋਗ ਜ਼ਿਲ੍ਹੇ ਦੇ ਐਸਐਸਪੀ ਸਾਹਿਬਾਨ, ਮਾਨਯੋਗ ਡੀਸੀ ਸਾਹਿਬਾਨ, ਸਤਿਕਾਰਯੋਗ ਐਮਐਲਏ ਸਾਹਿਬਾਨ, ਹਲਕਾ ਇੰਚਾਰਜ, ਵੱਡੇ ਪੱਧਰ ਦੇ ਉੱਪਰ ਉਹਨਾਂ ਦੀ ਟੀਮ ਜਿਹੜੀ ਹੈਗੀ ਆ ਉਹ ਆ ਰਹੀ ਹੈਗੀ ਨਜ਼ਰ ਵੀਡੀਓ ਦੇ ਵਿੱਚ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਨਵਾਂ ਸ਼ਹਿਰ ਦੀਆਂ ਤਸਵੀਰਾਂ ਦਿਖਾਉਂਦੇ ਪਏ ਆ ਸਾਥੀਓ। ਜ਼ਿਲ੍ਹੇ ਦੇ ਮਾਨਯੋਗ ਡਿਪਟੀ ਕਮਿਸ਼ਨਰ ਅੰਕੁਰਜੀਤ ਸਿੰਘ ਜੀ, ਜ਼ਿਲ੍ਹੇ ਦੇ ਐਸਐਸਪੀ ਸਾਹਿਬਾਨ ਡਾਕਟਰ ਮਹਿਤਾਬ ਸਿੰਘ ਜੀ, ਵਿਸ਼ੇਸ਼ ਤੌਰ ਤੇ ਜੇ ਨਸ਼ੇ ਦੀ ਗੱਲ ਕਰੀਏ ਉਹਨੂੰ ਬੰਦ ਕਰਨ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਨੌਜਵਾਨਾਂ ਨੂੰ ਸਹੀ ਰਸਤੇ ਲਾਉਣ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਵੱਡਾ ਉਪਰਾਲਾ ਕੀਤਾ ਜਾ ਰਿਹਾ। ਨੌਜਵਾਨਾਂ ਨੂੰ ਸਹੀ ਮੈਸੇਜ ਦਿੱਤਾ ਜਾ ਰਿਹਾ ਕਿ ਨਸ਼ੇ ਨੂੰ ਨਾ ਕਰਨੀ ਹੈ, ਖੇਡਾਂ ਨੂੰ ਹਾਂ ਕਰਨੀ ਹੈ। ਸਾਥੀਓ, ਨੌਜਵਾਨਾਂ ਦੇ ਕੋਲੋਂ ਸਿੱਖਣ ਦੀ ਲੋੜ ਹੈਗੀ ਹੈ। ਜੇ ਹੱਸਦਾ ਵਸਦਾ ਪੰਜਾਬ ਬਣਾਉਣਾ ਚਾਹੁੰਦੇ ਆ, ਕਿਤੇ ਨਾ ਕਿਤੇ ਨਸ਼ੇ ਨੂੰ ਨਾ ਕਰਨੀ ਪਵੇਗੀ ਤੇ ਖੇਡਾਂ ਨੂੰ ਹਾਂ ਕਰਨੀ ਪਵੇਗੀ। ਸਾਥੀਓ, ਨੌਜਵਾਨਾਂ ਦੇ ਕੋਲੋਂ ਅੱਜ ਦਾ ਬਹੁਤ ਹੀ ਵੱਡਾ ਇੱਕ ਮੈਸੇਜ ਜਿਹੜਾ ਹੈਗਾ ਕਨਵੇ ਕੀਤਾ ਜਾ ਰਿਹਾ। ਨੌਜਵਾਨਾਂ ਦੇ ਵੱਲੋਂ ਸਾਰਿਆਂ ਨੂੰ ਇੱਕ ਮੈਸੇਜ ਦਿੱਤਾ ਜਾ ਰਿਹਾ ਕਿ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਨਿਕਲਣ ਦੇ ਲਈ ਜਿਸ ਤਰ੍ਹਾਂ ਸਰਕਾਰ ਪਹਿਲੇ ਦਿਨ ਤੋਂ ਵੱਡੇ ਉਪਰਾਲੇ ਕਰਦੀ ਹੈਗੀ ਹੈ, ਸਰਕਾਰ ਦਾ ਸਹਿਯੋਗ ਦਈਏ ਕਿ ਨਸ਼ੇ ਨੂੰ ਸਾਥੀਓ ਨਾ ਕਰਨੀ ਤੇ ਖੇਡਾਂ ਨੂੰ ਹਾਂ ਕਰਨੀ ਹੈਗੀ। ਵੱਡੇ ਉਪਰਾਲੇ ਸਮੇਂ-ਸਮੇਂ ਤੇ ਕੀਤੇ ਜਾ ਰਹੇ ਹਨ। ਨੌਜਵਾਨਾਂ ਨੂੰ ਸਹੀ ਪਾਸੇ ਲਾਉਣ ਦੇ ਵਾਸਤੇ, ਸਹੀ ਪਾਸੇ ਵੱਲ ਲੈ ਕੇ ਜਾਣ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ, ਸਿਵਲ ਪ੍ਰਸ਼ਾਸਨ ਦੇ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਵਧੀਕ ਡਿਪਟੀ ਕਮਿਸ਼ਨਰ ਸ਼੍ਰੀ ਰਾਜੀਵ ਵਰਮਾ ਜੀ ਦੇ ਵੱਲੋਂ ਵੀ ਬੜੇ ਉਪਰਾਲੇ ਪਹਿਲੇ ਦਿਨ ਤੋਂ ਕੀਤੇ ਜਾ ਰਹੇ ਨੇ। ਜੇ ਗੱਲ ਕਰੀਏ ਜ਼ਿਲ੍ਹੇ ਦੀ ਮਾਨਯੋਗ ਐਸਐਸਪੀ ਸਾਹਿਬਾਨ, ਆਈਪੀਐਸ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਨੇ ਪਹਿਲੇ ਦਿਨ ਤੋਂ ਹੀ ਨੌਜਵਾਨਾਂ ਨੂੰ ਸਹੀ ਪਾਸੇ ਵੱਲ ਲਾਉਣ ਦੇ ਲਈ ਕਦਮ ਚੁੱਕਿਆ ਹੈਗਾ ਆ। ਡਿਪਟੀ ਕਮਿਸ਼ਨਰ ਅੰਕੁਰਜੀਤ ਸਿੰਘ ਜੀ ਨੇ ਵੀ ਨੌਜਵਾਨਾਂ ਨੂੰ ਸਹੀ ਪਾਸੇ ਲਾਉਣ ਦੇ ਲਈ ਇਹ ਇੱਕ ਵੱਡਾ ਉਪਰਾਲਾ ਹੈਗਾ ਜਿਹੜਾ ਮੈਰਾਥਨ ਤਿਆਰ ਕੀਤੀ ਗਈ ਹੈਗੀ ਆ। ਨੌਜਵਾਨਾਂ ਨੂੰ ਕਿਤੇ ਨਾ ਕਿਤੇ ਮੈਸੇਜ ਦਿੱਤੇ ਜਾ ਰਹੇ ਜਾ ਰਹੇ ਹਨ। ਜੇ ਐਸਐਚਓ ਸਾਹਿਬਾਨਾਂ ਦੀ ਗੱਲ ਕੀਤੀ ਜਾਵੇ ਸਾਥੀਓ, ਥਾਣੇ ਸਦਰ ਦੇ ਐਸਐਚਓ ਸਾਹਿਬਾਨ ਅਸ਼ੋਕ ਕੁਮਾਰ ਜੀ, ਸਿਟੀ ਦੇ ਐਸਐਚਓ ਸਾਹਿਬਾਨ ਅਵਤਾਰ ਸਿੰਘ ਜੀ। ਜੇ ਔੜ ਦੀ ਗੱਲ ਕੀਤੀ ਜਾਵੇ, ਔੜ ਦੇ ਐਸਐਚਓ ਸਾਹਿਬਾਨ ਨਰੇਸ਼ ਕੁਮਾਰੀ ਨੇ ਵੀ ਪਿੰਡਾਂ ਦੇ ਵਿੱਚ ਜਾ ਕੇ ਬਹੁਤ ਵੱਡੀਆਂ ਸੱਥਾਂ ਨੂੰ ਕੀਤਾ ਹੈਗਾ। ਜੇ ਚਾਹੁੰਦੇ ਆ ਨੌਜਵਾਨ ਇਸ ਦਲਦਲ ਦੇ ਵਿੱਚੋਂ ਨਿਕਲਣ, ਸਾਥੀਓ ਬਹੁਤ ਵੱਡਾ ਉਪਰਾਲਾ ਹੈਗਾ ਕਿ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨਾ ਪਵੇਗਾ। ਨੌਜਵਾਨਾਂ ਦੀ ਜਵਾਨੀ ਨੂੰ ਬਚਾਉਣ ਦੇ ਲਈ, ਚੰਗੇ ਪਾਸੇ ਲਾਉਣ ਦੇ ਲਈ ਇਹ ਬਹੁਤ ਵੱਡਾ ਉਪਰਾਲਾ, ਇੱਕ ਵਧੀਆ ਮੈਸੇਜ ਜਾਂਦਾ ਹੈਗਾ ਪਬਲਿਕ ਨੂੰ ਕਿ ਜਿਹੜੀ ਸੈਰ ਹੈਗੀ ਹੈ ਜਾਂ ਮੈਰਾਥਨ ਜਾਂ ਖੇਡਾਂ ਜਾਂ ਘੋੜਾਂ ਦੀ ਗੱਲ ਕਰੀਏ, ਜੇ ਉਹਦੇ ਨਾਲ ਜੋੜਾਂਗੇ ਨੌਜਵਾਨ ਆਪਣੀ ਜਵਾਨੀ ਨੂੰ ਜ਼ਰੂਰ ਸੰਭਾਲਣਗੇ। ਨੌਜਵਾਨ ਹੀ ਦੇਸ਼ ਦਾ ਭਵਿੱਖ ਨੇ ਸਾਥੀਓ। ਜੇ ਨੌਜਵਾਨ ਹੀ ਨਹੀਂ ਰਹਿਣਗੇ ਇਹ ਸਮਝ ਲਓ ਕਿ ਬਹੁਤ ਵੱਡਾ ਨੁਕਸਾਨ ਜਿਹੜਾ ਹੈਗਾ ਹੋਣ ਜਾ ਰਿਹਾ ਹੈਗਾ। ਨੌਜਵਾਨਾਂ ਨੂੰ ਬਚਾਉਣ ਦੇ ਲਈ, ਨੌਜਵਾਨਾਂ ਨੂੰ ਸਹੀ ਪਾਸੇ ਲਾਉਣ ਦੇ ਲਈ ਸਰਕਾਰ ਪਹਿਲੇ ਦਿਨ ਤੋਂ ਵੱਡੇ ਉਪਰਾਲੇ ਕਰਦੀ ਹੈ। ਸਾਡਾ ਵੀ ਫਰਜ਼ ਬਣਦਾ ਕਿ ਸਹਿਯੋਗ ਅ, ਕਰੀਏ, ਚੰਗਿਆਂ ਕੰਮਾਂ ਨੂੰ ਅਪਣਾਈਏ, ਅੱਗੇ ਲੈ ਕੇ ਜਾਣ ਦੇ ਲਈ ਵੱਡੇ ਉਪਰਾਲੇ ਕਰੀਏ। ਸਹੀ ਪਾਸੇ ਲੱਗਣ ਦੇ ਲਈ, ਸਹੀ ਪਾਸੇ ਲਾਉਣ ਦੇ ਲਈ ਸਾਡਾ ਵੀ ਜਿਹੜਾ ਰੋਲ ਹੈਗਾ ਆ, ਉਹ ਅ, ਆਪਣੀ ਲਾਈਫ ਦਾ ਜ਼ਰੂਰ ਅਦਾ ਕਰਨਾ ਚਾਹੀਦਾ। ਇਹਨਾਂ ਨੌਜਵਾਨਾਂ ਨੂੰ ਉਤਸ਼ਾਹ ਕਰੀਏ, ਨੌਜਵਾਨਾਂ ਨੂੰ ਅ, ਪ੍ਰੇਰਿਤ ਕਰੀਏ। ਇਹਨਾਂ ਹੀ ਨੌਜਵਾਨਾਂ ਦੇ ਕੋਲੋਂ ਸਿੱਖਣ ਦੀ ਬਹੁਤ ਜ਼ਿਆਦਾ ਲੋੜ ਹੈਗੀ ਹੈ ਕਿ ਚੰਗੇ ਪਾਸੇ ਲੱਗਣ ਦੇ ਲਈ ਨੌਜਵਾਨ ਅੱਜ ਮੈਸੇਜ ਦੇ ਰਹੇ ਹਨ। ਜਿਹੜੇ ਸਾਥੀ ਅਜੇ ਵੀ ਘਰਾਂ ਦੇ ਵਿੱਚ ਬੈਠੇ ਹਨ, ਕਿਤੇ ਨਾ ਕਿਤੇ ਸੋਚਦੇ ਹਨ ਕਿ ਅਸੀਂ ਖੇਡਾਂ ਦੇ ਨਾਲ ਜੁੜਨਾ ਹੈਗਾ, ਤੇ ਇਹਨਾਂ ਦੇ ਉਤਸ਼ਾਹ ਤੋਂ ਹੀ ਸਿੱਖੀਏ। ਖੇਡਾਂ ਦੇ ਨਾਲ ਜੁੜਨ ਦੇ ਲਈ ਅੱਜ ਤੋਂ ਹੀ ਇਹ ਮਨ ਬਣਾਈਏ ਕਿ ਖੇਡਾਂ ਦੇ ਨਾਲ ਜੇ ਜੁੜਾਂਗੇ ਤੇ ਜ਼ਰੂਰ ਇੱਕ ਦਿਨ ਚੰਗਾ ਆਵੇਗਾ, ਇੱਕ ਦਿਨ ਵਧੀਆ ਆਵੇਗਾ। ਜਵਾਨੀ ਸਾਡੀ ਜਿਹੜੀ ਹੈਗੀ ਆ, ਉਹ ਸੰਭਾਲੀ ਜਾ।